ਅਕਾਲ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਮੱਕੀ ਦੀ ਰੋਟੀ, ਪਰਫੈਕਟ ਮੱਕੀ ਦੀ ਰੋਟੀ। ਇੱਥੇ ਪਾਣੀ ਲੈ ਲਿਆ, ਰਿੱਝਦਾ ਰਿੱਝਦਾ ਪਾਣੀ ਪਾ ਦੇਣਾ। ਹੁਣ ਆਪਾਂ ਆਟੇ ਨੂੰ ਭੇਂ ਕੇ ਥੋੜ੍ਹਾ ਜਿਹਾ ਪਿਆ ਰਹਿਣ ਦੇਣਾ, ਫਿਰ ਜੁੜ ਜਾਊਗਾ। ਜੇ ਇਹਨੂੰ ਆਪਾਂ ਇੱਦਾਂ ਬਣਾਉਣ ਲੱਗੇ, ਜੁੜਨਾ ਨਹੀਂ। ਹੁਣ ਆਪਾਂ ਜੁੜਨ ਨਹੀਂ ਦੇਣਾ ਇਹਨੂੰ। 5 ਮਿੰਟ ਲਈ ਇੱਦਾਂ ਪਿਆ ਰਹਿਣ ਦੇਣਾ, ਫਿਰ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਰੋਟੀਆਂ। ਆਪਾਂ ਇਹਨੂੰ ਆਟੇ ਨੂੰ ਮਲ ਲੈਣਾ ਚੰਗੀ ਤਰ੍ਹਾਂ। ਹੁਣ ਆਪਣਾ ਆਟਾ ਵਧੀਆ ਮਲੇਗਾ। ਜਿੰਨਾ ਆਟਾ ਮੱਕੀ ਦਾ ਵਧੀਆ ਮਲ ਹੋਊਗਾ, ਉਨੀ ਰੋਟੀ ਵਧੀਆ ਆਊਗੀ। ਹੁਣ ਆਪਾਂ ਇਹਦੇ ਛੋਟੇ ਪੇੜੇ ਕਰਕੇ ਤੇ ਇਹਨਾਂ ਨੂੰ ਆਪਾਂ ਬਣਾਵਾਂਗੇ। ਪੇੜਾ ਲੈ ਲਿਆ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਦੇ ਨਾਲ ਬਣਾਵਾਂਗੇ। ਬਣਾ ਲਿਆ ਪੇੜਾ। ਇਹਨੂੰ ਵਧੀਆ ਪਾਸੇ ਤੋਂ ਗੋਲ ਗੋਲ ਹੋ ਜੂਗੇ, ਕੋਈ ਪਾਸੇ ਟੁੱਟੂਗਾ ਨਹੀਂ। ਹੁਣ ਆਪਾਂ ਇਹਦੀ ਦੇਖਿਆ ਕਿੰਨੀ ਸੋਹਣੀ, ਕੋਈ ਰੋਟੀ ਟੁੱਟੀ ਨਹੀਂ, ਕੁਛ ਨਹੀਂ। ਹੁਣ ਆਪਾਂ ਇਹਨੂੰ ਤਵੇ ਤੇ ਪਾਤਾ। ਹੁਣ ਆਪਾਂ ਇਹ ਫਿਰ ਦੂਜੀ ਰੋਟੀ ਬਣਾਵਾਂਗੇ। ਪੇੜਾ ਸੋਹਣਾ ਗੋਲ ਬਣਿਆ ਹੋਵੇ ਰੋਟੀ। ਇੰਨੀ ਸੋਹਣੀ ਬਣੀ ਆ, ਹੱਥ ਦੇ ਨਾਲ ਹੀ ਥੱਲਣ ਨੂੰ ਜੀ ਕਰਦਾ। ਕੋਈ ਖੁਰਚਣੀ ਨਹੀਂ ਲਈ, ਕੁਛ ਨਹੀਂ। ਦੇਖ, ਕੋਈ ਖੁਰਚਣੀ ਨਹੀਂ ਲਈ ਕਿ ਰੋਟੀ ਵਧੀਆ ਬਣੀ ਹੋਵੇ, ਹੱਥ ਦੇ ਨਾਲ ਹੀ ਬਹੁਤ ਸੋਹਣੀ ਥੱਲ ਹੋ ਜਾਂਦੀ ਹੈ। ਓਕੇ, ਹੁਣ ਆਪਣੀ ਇੱਧਰ ਰੋਟੀਆਂ ਬਣ ਗਈਆਂ। ਓਕੇ, ਸਾਗ ਹੁਣ ਆਪਣਾ ਪਹਿਲਾਂ ਬਣਿਆ ਪਿਆ ਸੀ। ਸਾਗ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ। ਸਾਗ ਵੀ ਬਹੁਤ ਸਵਾਦ ਬਣਿਆ ਸੀਗਾ ਐਤਕੀਂ। ਫਿਰ ਮੱਕੀ ਦੀ ਰੋਟੀ ਆਪੇ ਖਾਣ ਨੂੰ ਜੀ ਕਰਦਾ ਸੀਗਾ। ਦੇਖਿਓ ਕੋਈ ਕਿੰਨੀ ਸੋਹਣੀ ਬਣੀ ਮੱਕੀ ਦੀ ਰੋਟੀ। ਕਈ ਕਹਿੰਦੇ ਨੇ ਸਾਨੂੰ ਬਣਾਉਣੀ ਨਹੀਂ ਆਉਂਦੀ। ਆਟਾ ਵਧੀਆ ਗੁੱਝਿਆ ਹੋਵੇ, ਗਰਮ ਪਾਣੀ ਦੇ ਵਿੱਚ ਭੇਂ ਕੇ ਰੱਖ ਦੇ 5 ਮਿੰਟ ਲਈ, ਸਹੀ ਤਰੀਕੇ ਨਾਲ ਬਹੁਤ ਵਧੀਆ ਬਣਦਾ। ਓਕੇ, ਹੁਣ ਸਾਗ ਰੈਡੀ ਹੈ, ਮੱਕੀ ਦੀ ਰੋਟੀ ਰੈਡੀ, ਖਾਣ ਲਈ ਰੈਡੀ ਸਾਰਾ ਕੁਛ। Okay, comment, like, share, subscribe. Thanks for watching.